ਹਾਂਜੀ ਐਸਐਚਓ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਅਸੀਂ ਇੱਕ ਦੋਸ਼ੀ ਫੜਿਆ ਜਸਕਰਨ ਸਿੰਘ, ਜਸਕਰਨ ਪੁੱਤਰ ਰਣਜੀਤ ਸਿੰਘ, ਵਾਸੀ ਦਰਸ਼ਨ ਅਕੈਡਮੀ, ਭਾਮੀਆਂ ਕਲਾਂ, ਲੁਧਿਆਣਾ। ਇਹ ਮੁੰਡੀਆਂ ਇੰਚਾਰਜ ਸਮੇਤ ਪੁਲਿਸ ਪਾਰਟੀ ਭਾਮੀਆਂ ਕਲਾਂ ਖੜੀ ਸੀ। ਮੁਖਬਰ ਖਾਸ ਦੀ ਇਤਲਾਹ ਤੇ ਇਹ ਜਸਕਰਨ ਸਿੰਘ ਜਿਹੜਾ ਚੋਰੀਆਂ ਕਰਨ ਦਾ ਆਦੀ ਆ, ਇਤਲਾਹ ਮਿਲੀ, ਉੱਥੇ ਇਹਨੂੰ ਮੋਟਰਸਾਈਕਲ ਸਮੇਤ ਚੋਰੀ ਦੇ ਕਾਬੂ ਕੀਤਾ। ਫਿਰ ਪੁੱਛਗਿੱਛ ਤੇ ਇਹਨੇ ਟੋਟਲ ਤਿੰਨ ਮੋਟਰਸਾਈਕਲ, ਇੱਕ ਐਕਟਿਵਾ ਤੇ ਇੱਕ ਮੋਬਾਈਲ ਫੋਨ ਰੀਅਲ ਦਾ, ਜਿਹੜੇ ਪਹਿਲਾਂ ਚੋਰੀ ਕੀਤੇ ਸੀ, ਲਕਾਸ਼ ਪਾ ਕੇ ਰੱਖੇ ਸੀ, ਉਹ ਬਰਾਮਦ ਕਰਵਾਏ। ਅਤੇ ਇਹਦੇ ਖਿਲਾਫ ਪਹਿਲਾਂ ਮੁਕੱਦਮਾ ਇੱਕ ਚੋਰੀ ਦਾ 2022 ਚ ਹੋਇਆ 7 ਨੰਬਰ ਡਿਵੀਜ਼ਨ ਅਤੇ ਦੋ ਕਲੰਦਰੇ, ਇੱਕ ਮਿਹਰਬਾਨ ਵੱਲੋਂ ਤੇ ਇੱਕ ਕਲੰਦਰਾ ਸਾਡੇ ਮੁੰਡੀਆਂ ਚੌਂਕੀ ਵੱਲੋਂ ਪਹਿਲਾਂ ਹੀ ਦਿੱਤਾ ਗਿਆ। ਇਹ ਜੇਲ੍ਹ ਚੋਂ ਆਉਂਦਾ ਜਦੋਂ, ਫਿਰ ਇਹੋ ਵਾਰਦਾਤਾਂ ਕਰਦਾ, ਚੋਰੀ ਕਰਨ ਦਾ ਆਦੀ ਹੈ।
ਤੇ ਸਰ, ਇਹ ਇਕੱਲਾ ਹੀ ਹੈਗਾ ਜਾਂ ਇਹਦੀ ਗੈਂਗ ਦੇ ਵਿੱਚ ਹੋਰ ਵੀ ਲੋਕ ਹੈਗੇ?
ਫਿਲਹਾਲ ਤਾਂ ਇਹਨੂੰ ਕੱਲ੍ਹ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁੱਛਗਿੱਛ ਡੂੰਘਾਈ ਨਾਲ ਕੀਤੀ ਜਾਊਗੀ। ਫਿਲਹਾਲ ਇਹ ਇਕੱਲਾ ਹੀ ਫੜਿਆ।
ਭਾਈ, ਪਤਾ ਕਿੱਦਾਂ ਲੱਗਿਆ ਵੀ ਉੱਥੇ ਆ, ਉਸ ਚੌਂਕ ਚ ਆਏ ਆ, ਕਿਸ ਤਰ੍ਹਾਂ?
ਮੁਖਬਰ ਦੀ ਇਤਲਾਹ ਤੇ।
ਉੱਥੇ ਨਾਕਾ ਲਾਇਆ ਜੀ?
ਉੱਥੇ ਨਾਕਾ ਲਾਇਆ ਸੀ ਸਾਡੇ ਰਘਵੀਰ ਸਿੰਘ ਏਐਸਆਈ ਸਮੇਤ ਪੁਲਿਸ ਪਾਰਟੀ।
ਇਹ ਕੋਈ ਨਸ਼ੇ ਦਾ ਵੀ ਆਦੀ ਹੈਗਾ ਜੀ, ਨਸ਼ਾ?
ਨਸ਼ੇ ਬਾਰੇ ਨਹੀਂ ਅਜੇ ਕੋਈ ਕਲੀਅਰ ਹੋਇਆ, ਕੱਲ੍ਹ ਨੂੰ ਇਹਦਾ ਟੈਸਟ ਕਰਾਵਾਂਗੇ ਫਿਰ ਪਤਾ।
ਅੱਛਾ ਜੀ, ਤੇ ਸਰ, ਜਿਹੜੇ ਹੁਣ ਮੋਟਰਸਾਈਕਲ ਬਰਾਮਦ ਕੀਤੇ, ਐਕਟਿਵਾ ਬਰਾਮਦ ਕੀਤੀ ਗਈ ਹੈ, ਤੇ ਇਹ ਉਹਨਾਂ ਨੂੰ ਫਿਰ ਕਿੱਦਾਂ?
ਉਹਨਾਂ ਦੇ ਵਾਰਸ ਟਰੇਸ ਕਰਕੇ, ਕਈ ਸਾਡੇ ਕੋਲ ਕੰਪਲੇਂਟਾਂ, ਮੁਕੱਦਮੇ ਦਰਜ ਹੁੰਦੇ, ਅਲੱਗ-ਅਲੱਗ ਥਾਣੇ, ਹੋਰ ਥਾਣੇ ਦਰਜ ਹੁੰਦੇ ਆ, ਉਹਨਾਂ ਨੂੰ ਤਸਦੀਕ ਕਰਕੇ ਫਿਰ ਮਾਲਕਾਂ ਨੂੰ ਹਵਾਲੇ ਕਰਾਂਗੇ।
ਸਰ, ਇਹ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਸਾਡਾ ਇਲਾਕਾ ਛੱਡ ਦਿਓ, ਨਹੀਂ ਤੇ ਜੇਲ੍ਹ 'ਚ ਜਾਓ, ਸਾਡੀ ਸਖਤ ਤਾੜਨਾ ਹੈ।
ਠੀਕ ਹੈ ਸਰ।